ਨਗਰ ਨਿਗਮ ਚੋਣਾਂ ਨੂੰ ਲੈ ਕੇ ਕਾਂਗਰਸੀ ਉਮੀਦਵਾਰ ਵੱਲੋਂ ਵਾਰਡ ਨੰਬਰ 52 ਦੇ ਵਿੱਚ ਦਫ਼ਤਰ ਖੋਲ੍ਹਿਆ ਗਿਆ। ਇਸ ਮੌਕੇ ਤੇ ਦਫ਼ਤਰ ਦਾ ਉਦਘਾਟਨ ਕਰਨ ਦੇ ਲਈ ਸਾਬਕਾ ਉਪ ਮੁੱਖ ਮੰਤਰੀ ਪੰਜਾਬ ਓਮ ਪ੍ਰਕਾਸ਼ ਸੋਨੀ ਜੀ ਵਿਸ਼ੇਸ਼ ਤੌਰ ਤੇ ਪਹੁੰਚੇ। ਨਗਰ ਨਿਗਮ ਚੋਣਾਂ ਨੂੰ ਲੈ ਕੇ ਅੰਮ੍ਰਿਤਸਰ ਦੇ ਵਿੱਚ ਇਸ ਸਮੇਂ ਰਾਜਨੀਤਿਕ ਮਾਹੌਲ ਜੋ ਕਿ ਪੂਰੀ ਤਰ੍ਹਾਂ ਨਾਲ ਗਰਮਾਇਆ ਹੋਇਆ ਹੈ। ਹਰ ਇੱਕ ਪਾਰਟੀ ਵੱਲੋਂ ਆਪਣੇ ਉਮੀਦਵਾਰ ਚੋਣ ਮੈਦਾਨ ਵਿੱਚ ਉਤਾਰੇ ਰਹੇ ਹਨ। ਦੂਜੇ ਪਾਸੇ ਆਜ਼ਾਦ ਉਮੀਦਵਾਰ ਵੀ ਆਪਣੀ ਕਿਸਮਤ ਅਜਮਾਉਣ ਲਈ ਚੋਣ ਮੈਦਾਨ ਵਿੱਚ ਉਤਰੇ ਹੋਏ ਹਨ, ਜਿਸ ਦੇ ਚਲਦੇ ਵਾਰਡ ਨੰਬਰ 52 ਤੋਂ ਕਾਂਗਰਸੀ ਉਮੀਦਵਾਰ ਵਿਕਾਸ ਸੋਨੀ ਜੀ ਨੇ ਅੱਜ ਆਪਣੇ ਦਫ਼ਤਰ ਦਾ ਉਦਘਾਟਨ ਕੀਤਾ, ਜਿਸ ਵਿੱਚ ਖਾਸ ਤੌਰ ਤੇ ਪੰਜਾਬ ਦੇ ਸਾਬਕਾ ਉਪ ਮੁੱਖ ਮੰਤਰੀ ਓਮ ਪ੍ਰਕਾਸ਼ ਸੋਨੀ ਜੀ ਪਹੁੰਚੇ ਅਤੇ ਉਹਨਾਂ ਨੇ ਦਫ਼ਤਰ ਦਾ ਉਦਘਾਟਨ ਕਰਕੇ ਚੋਣ ਪ੍ਰਚਾਰ ਸ਼ੁਰੂ ਕੀਤਾ। ਇਸ ਦੌਰਾਨ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਾਂਗਰਸੀ ਉਮੀਦਵਾਰ ਵਿਕਾਸ ਸੋਨੀ ਨੇ ਕਿਹਾ ਕਿ ਉਹ ਪਹਿਲਾਂ ਵੀ ਇਸ ਇਲਾਕੇ ਦੇ ਵਾਸੀਆਂ ਦੇ ਪਿਆਰ ਸਦਕਾ ਕੌਂਸਲਰ ਬਣ ਚੁੱਕੇ ਹਨ ਅਤੇ ਦੁਬਾਰਾ ਫਿਰ ਚੋਣ ਮੈਦਾਨ ਦੇ ਵਿੱਚ ਹਨ ਤੇ 2022 ਤੋਂ ਜਦੋਂ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਉਦੋਂ ਤੋਂ ਇਲਾਕੇ ਦੇ ਵਿੱਚ ਵਿਕਾਸ ਨਹੀਂ ਹੋ ਪਾਇਆ ਅਤੇ ਇਲਾਕੇ ਵਿੱਚ ਜਗ੍ਹਾ ਜਗ੍ਹਾ ਗੰਦਗੀ ਦੇ ਢੇਰ ਦੇਖਣ ਨੂੰ ਮਿਲ ਰਹੇ ਹਨ। ਇਸ ਵਾਰ ਅਗਰ ਦੁਬਾਰਾ ਇਲਾਕੇ ਦੇ ਲੋਕ ਉਹਨਾਂ ਨੂੰ ਭਰਵਾਂ ਹੁੰਗਾਰਾ ਦੇਣਗੇ ਤੇ ਉਹ ਕੌਂਸਲਰ ਬਣ ਕੇ ਇਲਾਕੇ ਦੇ ਲੋਕਾਂ ਦੀ ਸੇਵਾ ਕਰਨਗੇ। ਦੂਜੇ ਪਾਸੇ ਵਾਰਡ ਨੰਬਰ 52 ਦੇ ਵਿੱਚ ਕਾਂਗਰਸੀ ਦਫ਼ਤਰ ਦਾ ਉਦਘਾਟਨ ਕਰਨ ਪਹੁੰਚੇ ਪੰਜਾਬ ਦੇ ਸਾਬਕਾ ਉਪ ਮੁੱਖ ਮੰਤਰੀ ਓਮ ਪ੍ਰਕਾਸ਼ ਸੋਨੀ ਜੀ ਨੇ ਕਿਹਾ ਕਿ 2022 ਦੇ ਵਿੱਚ ਲੋਕਾਂ ਦੀ ਹਵਾ ਆਮ ਆਦਮੀ ਪਾਰਟੀ ਵੱਲ ਸੀ ਅਤੇ ਜਿਸ ਦੇ ਚਲਦੇ ਆਪ ਦੀ ਸਰਕਾਰ ਬਣ ਗਈ ਅਤੇ ਹੁਣ ਲੋਕ ਆਪ ਦੀ ਸਰਕਾਰ ਤੋਂ ਅੱਕੇ ਪਏ ਹਨ ਅਤੇ ਲੋਕ ਇਸ ਵਾਰ ਕਾਂਗਰਸ ਨੂੰ ਦੇਖਣਾ ਚਾਹੁੰਦੇ ਹਨ ਅਤੇ ਨਗਰ ਨਿਗਮ ਦੇ ਚੋਣਾਂ ਵਿੱਚ ਇਹ ਸਾਫ਼ ਹੋ ਜਾਵੇਗਾ ਕਿ ਲੋਕ ਕਾਂਗਰਸ ਨਾਲ ਕਿੰਨਾ ਕੁ ਪਿਆਰ ਕਰਦੇ ਨੇ। ਇਹ ਤਸਵੀਰਾਂ ਨੇ ਅੰਮ੍ਰਿਤਸਰ ਦੇ ਵਾਰਡ ਨੰਬਰ 52 ਦੀਆਂ, ਜਿੱਥੇ ਕਿ ਕੌਂਸਲਰ ਵਿਕਾਸ ਸੋਨੀ ਜੋ ਕਿ ਦੁਬਾਰਾ ਫਿਰ ਕੌਂਸਲਰ ਲਈ ਚੋਣ ਉਮੀਦਵਾਰ ਦੇ ਤੌਰ ਤੇ ਮੈਦਾਨ ਵਿੱਚ ਉਤਰੇ ਨੇ ਤੇ ਉਹਨਾਂ ਦੇ ਦਫ਼ਤਰ ਦਾ ਉਦਘਾਟਨ ਕਰਨ ਦੇ ਲਈ ਸਾਬਕਾ ਉਪ ਮੁੱਖ ਮੰਤਰੀ ਓਮ ਪ੍ਰਕਾਸ਼ ਸੋਨੀ ਜੀ ਵਿਸ਼ੇਸ਼ ਤੌਰ ਤੇ ਪਹੁੰਚੇ। ਇਸ ਮੌਕੇ ਤੇ ਰੂਪਨਗਰ ਦੇ ਇਲਾਕੇ ਵਾਰਡ 52 ਦੇ ਇਲਾਕੇ ਦੇ ਲੋਕ ਸਾਰੇ ਇਕੱਤਰ ਹੋਏ ਅਤੇ ਉਹਨਾਂ ਵੱਲੋਂ ਫੁੱਲਾਂ ਦੀ ਮਾਲਾ ਲੈ ਕੇ ਓਮ ਪ੍ਰਕਾਸ਼ ਸੋਨੀ ਜੀ ਦਾ ਸਵਾਗਤ ਕੀਤਾ ਗਿਆ ਅਤੇ ਜਿੰਦਾਬਾਦ ਦੇ ਨਾਅਰੇ ਲਾਏ ਗਏ। ਸੋ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਰੂਪਨਗਰ ਦੀਆਂ, ਜਿੱਥੇ ਕਿ ਵਿਕਾਸ ਸੋਨੀ ਵੱਲੋਂ ਆਪਣੇ ਚੋਣ ਪ੍ਰਚਾਰ ਦੇ ਲਈ ਦਫ਼ਤਰ ਦਾ ਉਦਘਾਟਨ ਸ੍ਰੀ ਓਮ ਪ੍ਰਕਾਸ਼ ਜੀ ਸੋਨੀ ਜੀ ਵੱਲੋਂ ਕਰਵਾਇਆ ਗਿਆ ਅਤੇ ਉਹ ਵਿਸ਼ੇਸ਼ ਤੌਰ ਤੇ ਪਹੁੰਚੇ ਅਤੇ ਲੋਕਾਂ ਨੂੰ ਕਿਹਾ ਕਿ ਉਹਨਾਂ ਵੱਲੋਂ ਪਹਿਲਾਂ ਵੀ ਇਲਾਕੇ ਦੇ ਵਿੱਚ ਕਾਫੀ ਵਧੀਆ ਕੰਮ ਕਰਵਾਇਆ ਗਿਆ ਸੀ ਅਤੇ ਦੁਬਾਰਾ ਫਿਰ ਹੁਣ ਜਦੋਂ ਵਿਕਾਸ ਸੋਨੀ ਜੀ ਜਿੱਤਣਗੇ ਤਾਂ ਉਸ ਤੋਂ ਬਾਅਦ ਦੁਬਾਰਾ ਫਿਰ ਜਿਹੜੇ ਕੋਈ ਕੰਮ ਰਹਿ ਗਿਆ ਹੈ, ਉਹ ਵੀ ਕਰਵਾਏ ਜਾਣਗੇ। ਸੋ ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇਲਾਕੇ ਦੇ ਲੋਕਾਂ ਵਿੱਚ ਕਾਫੀ ਖੁਸ਼ੀ ਦਿਖਾਈ ਦੇ ਰਹੀ ਸੀ ਅਤੇ ਵਾਰਡ 52 ਦੇ ਵਿੱਚ ਇਸ ਵਾਰ ਦੁਬਾਰਾ ਵਿਕਾਸ ਸੋਨੀ ਚੋਣ ਮੈਦਾਨ ਵਿੱਚ ਉਤਰੇ ਨੇ। ਆਓ ਤੁਹਾਨੂੰ ਦਿਖਾਉਂਦੇ ਹਾਂ ਅੱਜ ਦੀਆਂ ਕੁਝ ਤਸਵੀਰਾਂ।
ਵਿਕਾਸ ਸੋਨੀ ਜਿੰਦਾਬਾਦ।
ਦੇਖ ਸਕਦੇ ਹੋ, ਵਾਰਡ ਨੰਬਰ 52 ਦਾ ਜਿਹੜਾ ਦਫ਼ਤਰ ਦਾ ਉਦਘਾਟਨ ਕੀਤਾ
ਸ਼੍ਰੀ ਓਮ ਪ੍ਰਕਾਸ਼ ਜੀ ਸੋਨੀ, ਸ਼੍ਰੀ ਓਮ ਪ੍ਰਕਾਸ਼ ਜੀ ਸੋਨੀ, ਸ਼੍ਰੀ ਓਮ ਪ੍ਰਕਾਸ਼ ਜੀ ਸੋਨੀ, ਸ਼੍ਰੀ ਓਮ ਪ੍ਰਕਾਸ਼ ਜੀ ਸੋਨੀ।
ਸ਼੍ਰੀ ਓਮ ਪ੍ਰਕਾਸ਼ ਜੀ ਸੋਨੀ, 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 ਸ਼੍ਰੀ ਓਮ ਪ੍ਰਕਾਸ਼ ਜੀ ਸੋਨੀ ਜਿੰਦਾਬਾਦ। ਇੰਡੀਅਨ ਨੈਸ਼ਨਲ ਕਾਂਗਰਸ ਜਿੰਦਾਬਾਦ। ਇੰਡੀਅਨ ਨੈਸ਼ਨਲ ਕਾਂਗਰਸ ਜਿੰਦਾਬਾਦ। ਓਮ ਪ੍ਰਕਾਸ਼ ਜੀ ਸੋਨੀ ਜਿੰਦਾਬਾਦ। ਓਮ ਪ੍ਰਕਾਸ਼ ਜੀ ਸੋਨੀ ਜਿੰਦਾਬਾਦ। ਓਮ ਪ੍ਰਕਾਸ਼ ਜੀ ਸੋਨੀ ਜਿੰਦਾਬਾਦ। ਇੰਡੀਅਨ ਨੈਸ਼ਨਲ ਜੀ ਸੋਨੀ ਜੀ ਜਿੰਦਾਬਾਦ। ਜੀ ਸੋਨੀ ਜੀ ਜਿੰਦਾਬਾਦ।
ਆ ਗਿਆ ਸੋਨੀ, ਛਾ ਗਿਆ ਸੋਨੀ।
ਇਹ ਦੇਖ ਸਕਦੇ ਹੋ, ਫੁੱਲਾਂ ਦੀਆਂ ਮਾਲਾ ਪਾ ਕੇ ਜਿਹੜਾ ਵਾਰਡ ਵਾਸੀਆਂ ਵੱਲੋਂ ਜਿਹੜਾ ਸਾਬਕਾ ਡਿਪਟੀ ਸੀਐਮ ਓਮ ਪ੍ਰਕਾਸ਼ ਸੋਨੀ ਜੀ, ਇਹਨਾਂ ਦਾ ਸਵਾਗਤ ਕੀਤਾ ਜਾ ਰਿਹਾ। ਦੇਖ ਸਕਦੇ ਹੋ, 70% ਦੇਖ ਸਕਦੇ ਹੋ ਜਿਹੜੀ ਵਾਰਡ ਇੱਥੇ ਇਕੱਠੀ ਹੋਈ ਹੋਈ ਆ। ਵਾਰਡ ਨੰਬਰ 52 ਦੀਆਂ ਜਿਹੜੀਆਂ ਲਾਈਵ ਜਿਹੜੀਆਂ ਤਸਵੀਰਾਂ ਮੈਂ ਤੁਹਾਡੇ ਨਾਲ ਸਾਂਝੀਆਂ ਕਰਦਾ ਪਿਆ। ਦਫ਼ਤਰ ਦਾ ਜਿਹੜਾ ਉਦਘਾਟਨ ਕੀਤਾ ਜਾਏਗਾ।
ਭਾਜੀ ਨੂੰ।
ਇੱਧਰ, ਇੱਧਰ ਇੱਕ ਹੋਰ ਦਿਓ, ਇੱਧਰ ਨਹੀਂ। Hello, hello. Ribbon ਕੱਟ ਲੈਣ। ਚੋਪੜਾ ਜੀ, ਮਾਈਕ ਫੜ ਲੈਣਾ।
ਮਾਈਕ ਤੇ ਹੋ ਜਾਓ ਜੀ।
ਪਹਿਲੋਂ ਤੂੰ ਮਾਈਕ ਤੇ ਫੜ ਲੈਣਾ।
ਸਾਹਿਬ ਅੱਗੇ ਲੱਗ ਜਾਓ, ਮਰਵਾਹਾ ਸਾਹਿਬ ਅੰਦਰ ਹੋ ਜਾਓ। ਬਜ਼ੁਰਗ ਖਾਸ ਕਰਕੇ ਆਪਣੇ ਪਾਪਾ ਜੀ ਨੂੰ, ਸਾਰੇ ਬਜ਼ੁਰਗਾਂ ਨੂੰ ਬੇਨਤੀ ਕਰਾਂਗਾ ਕਿ ਉਹ ਅੰਦਰ ਹੋ ਜਾਣ ਥੋੜਾ ਪਿਆਰ ਨਾਲ। ਆਓ ਪੁੱਤ, ਤੂੰ ਅੰਦਰ ਜਾ, ਤੂੰ ਅੰਦਰ ਜਾ। ਸਿਰਫ ਇਹ ਸਾਡੇ ਤੋਂ ਅੰਦਰ ਜਾ, ਲੱਕੇ ਨੇ ਰਹਿੰਦੇ ਨਾਲ। ਸੋ ਸਾਰਿਆਂ ਨੂੰ ਬੇਨਤੀ, ਅੰਦਰ ਆ ਜਾਓ। ਮੰਤਰੀ ਸਾਰੇ, ਅਮਨੀਤ ਜੀ ਸਾਰੇ, ਉਹ ਅੰਕਲ, ਅੰਕਲ ਸਾਰੇ ਆ ਜਾਓ। ਕਿਤੇ ਨਾ ਰਹਿ ਜਾਓ ਇੱਥੇ, ਸਾਰੇ ਅੰਦਰ ਆ ਜਾਓ। ਅਮਨੀਤ ਜੀ ਸਾਰੇ ਆ ਜਾਓ, ਮੇਰੇ ਭਰਾ ਸਾਰੇ ਅੰਦਰ ਆ ਜਾਓ। ਸੋ ਬਹੁਤਾ ਸਮਾਂ ਨਾ ਲੈਂਦਾ ਹੋਇਆ, ਬਾਹਰ ਆਉਣ ਦਿਓ ਮੈਨੂੰ ਯਾਰ, ਨਿਸ਼ਾਨ ਜੀ, ਰਸਤਾ ਬਣਾਉਣਾ ਮੈਨੂੰ ਤੇ ਬਾਹਰ ਆਉਣ ਦਿਓ ਬੇਟਾ ਜੀ। ਇੱਕ ਮਿੰਟ, ਮਿੰਟੂ, ਮਿੰਟੂ ਮੇਰਾ ਵੀਰ, ਰਸਤਾ ਬਣਾ। ਇਹਨਾਂ ਅੱਗੇ ਹੈ। ਯਾਰ ਤੁਹਾਨੂੰ ਨਹੀਂ, ਇੱਕ ਮਿੰਟ ਭਾਜੀ, ਬਿੱਟੂ। ਮੈਂ ਬੇਨਤੀ ਕਰਾਂਗਾ ਸਾਰੇ ਮਹੱਲੇ ਲਈ ਅੱਗੇ ਆ ਜਾਣ। ਰੋਮੇ ਭਾਜੀ, ਹੀਰੇ ਭਾਜੀ, ਦੀਪ ਸਿੰਘ ਅੰਕਲ ਸਾਰੇ।
ਤੇ ਸਨਮਾਨ ਦੀ ਗੱਲ ਹੈ ਕਿ ਸਾਡੇ ਵਾਰਡ ਦੇ ਵਿੱਚ ਅੱਜ ਵਿਕਾਸ ਸੋਨੀ ਜੀ, ਜਿਹੜੇ ਕਿ ਕਾਰਪੋਰੇਸ਼ਨ ਦੇ ਇਲੈਕਸ਼ਨ ਲੜਨ ਜਾ ਰਹੇ ਹੈ ਔਰ ਜੋ ਕਿ ਇਸ ਟਾਈਮ ਸਾਡੀ ਪੂਰੀ ਵਾਰਡ ਵਾਸਤੇ ਬੜੀ ਫਖਰ ਦੀ ਗੱਲ ਹੈ ਕਿ ਇਸ ਟਾਈਮ ਵਿਕਾਸ ਜੀ ਜਿਹੜੇ ਇੱਥੋਂ ਲੜ ਰਹੇ ਹੈ ਔਰ ਉਹ ਇੱਕ ਮੇਅਰ ਕੈਂਡੀਡੇਟ ਹੈ, ਜਿਨ੍ਹਾਂ ਨੇ ਕਿ ਸਾਡੀ ਵਾਰਡ ਦਾ, ਵੈਸੇ ਤਾਂ ਸਾਡੀ ਵਾਰਡ 'ਚ ਕਦੀ ਕੰਮਾਂ ਦਾ, ਵਿਕਾਸ ਦਾ ਕਦੇ ਵੀ ਕੋਈ ਕਮੀ ਨਹੀਂ ਆਈ, ਪਰ ਜਿਹੜੇ ਨਾਮ ਹੀ ਵਿਕਾਸ ਜੀ ਹੈ, ਉਹਨਾਂ ਦੇ ਆਉਣ ਤੋਂ ਬਾਅਦ 'ਚੋਂ ਸਾਡੀ ਵਾਰਡ ਦੇ ਵਿੱਚ ਕਿਸੇ ਵੀ ਵਿਕਾਸ ਕੰਮ ਦਾ ਕੋਈ ਕਮੀ ਨਹੀਂ ਰਹੇਗੀ। ਵੈਸੇ ਤੇ ਦੇਖਿਆ ਜਾਵੇ ਤੇ ਅੱਜ ਤੱਕ ਕਦੇ ਵੀ ਸਾਡੇ ਪਰਿਵਾਰ ਨੂੰ ਜਿਹੜੇ ਰੂਪਨਗਰ
ਵਾਰਡ ਨੰਬਰ 52 ਦੇ ਵਿੱਚ ਵਿਕਾਸ ਸੋਨੀ ਜੀ ਦੁਬਾਰਾ ਫਿਰ ਆਏ ਨੇ, ਕੀ ਕਹਿਣਾ ਚਾਹੋਗੇ? ਕਿਉਂਕਿ ਦੇਖਿਆ ਗਿਆ ਭਰਵਾਂ ਹੁੰਗਾਰਾ ਮਿਲਿਆ ਇੱਥੇ।
ਇਸ ਤਰ੍ਹਾਂ ਹੈ, ਪਹਿਲੋਂ ਤੇ ਇਹ ਜਿਹੜੇ ਫਤਿਹ ਸਿੰਘ ਕਲੋਨੀ 'ਚ ਇਹਨੇ ਇਲੈਕਸ਼ਨ ਲੜਿਆ ਸੀ ਵਿਕਾਸ ਨੇ, ਪਰ ਉਹ ਐਸਸੀ ਰਿਜ਼ਰਵ ਹੋ ਗਈ। ਹੁਣ ਚੋਪੜਾ ਜੀ ਨੇ, ਰੀਨਾ ਚੋਪੜਾ ਜੀ ਜਿਹੜੇ ਇੱਥੇ ਕੌਂਸਲਰ ਸੀ, ਮਿਸਿਸ ਚੋਪੜਾ, ਉਹਨੇ ਆਪਣੀ ਸੀਟ ਛੱਡ ਕੇ ਵਿਕਾਸ ਜੀ ਨੂੰ ਦਿੱਤੀ ਆ, ਕਿਉਂਕਿ ਇਲਾਕੇ ਵਾਲਿਆਂ ਦੀ ਵੀ ਡਿਮਾਂਡ ਸੀ। ਸੋ ਅੱਜ ਮੈਂ ਆਇਆ, ਹਾਜ਼ਰ ਹੋਇਆ ਇੱਥੇ, ਕਿਉਂਕਿ ਇਲਾਕੇ ਵਾਲਿਆਂ ਦਾ ਹੁਕਮ ਸੀ। ਅੱਜ ਵਿਕਾਸ ਦਾ ਇੱਥੇ ਇਲੈਕਸ਼ਨ ਦਾ ਜਿਹੜਾ ਦਫ਼ਤਰ ਅੱਜ ਉਹਦਾ ਉਦਘਾਟਨ ਕੀਤਾ। ਸੋ ਅੱਜ ਸਾਰਾ ਰੂਪਨਗਰ ਦਾ ਏਰੀਆ ਜਿਹੜਾ, ਸਾਰੇ ਭੈਣਾਂ ਭਰਾ ਅੱਜ ਹੁੰਮ ਹੁਮਾ ਕੇ ਆਏ ਨੇ। ਮੈਂ ਇਹਨਾਂ ਦਾ ਧੰਨਵਾਦ ਕਰਦਾ। ਸੋ ਇਹਨਾਂ ਦੇ ਕਹਿਣ ਤੇ ਹੀ ਵਿਕਾਸ ਇੱਥੋਂ ਇਲੈਕਸ਼ਨ ਲੜਨ ਲੱਗਾ। ਸੋ ਮੈਂ ਸਮਝਦਾ ਕਿ ਬੜੀ ਵੱਡੀ ਲੀਡ 'ਚ ਇਹ ਜਿਤਾ ਕੇ ਵਿਕਾਸ ਨੂੰ ਇੱਥੇ ਕਾਰਪੋਰੇਸ਼ਨ ਦੇ ਹਾਊਸ 'ਚ ਭੇਜਣਗੇ।
ਹਾਂਜੀ, ਸੈਂਟਰ ਕੌਂਸਲ ਦੀ ਗੱਲ ਕਰੀਏ ਤਾਂ ਸੈਂਟਰ ਕੌਂਸਲ ਦੇਖਿਆ ਜਾ ਰਿਹਾ ਸਾਰੇ ਡਿਪਟੀ ਸੀਐਮ ਸਾਹਿਬ ਨੂੰ ਉਡੀਕਦੇ ਨੇ ਦੁਬਾਰਾ।
ਗੱਲ ਆ ਜੀ, ਲੋਕਾਂ ਦਾ ਪਿਆਰ ਆ ਜੀ। ਹੁਣ ਪਹਿਲੋਂ ਤੇ ਥੋੜ੍ਹਾ ਜਿਹਾ ਹੋ ਗਿਆ, ਕਿਉਂਕਿ ਉਸ ਵੇਲੇ ਇੱਕ ਹਵਾ ਜੀ ਚੱਲ ਪਈ ਜਾਂ ਪਤਾ ਨਹੀਂ ਕੀ ਲੋਕਾਂ ਦੇ ਮਨਾਂ 'ਚ ਬਦਲਾਅ ਸੀ ਇੱਕ ਤਰ੍ਹਾਂ ਦਾ, ਕਹਿੰਦੇ ਸੀ ਲੋਕ ਇੱਕ ਵਾਰ ਵੇਖ ਲਈਏ, ਪਰ ਅੱਜ ਲੋਕ ਜਿਹੜੇ ਨੇ ਆਮ ਆਦਮੀ ਪਾਰਟੀ ਤੋਂ ਇੰਨੇ ਦੁਖੀ ਹੋ ਗਏ। ਸੋ ਮੇਰੇ ਨਾਲ ਤਾਂ ਸਾਰਿਆਂ ਦਾ ਪਿਆਰ ਆ, ਅੱਜ ਵੀ ਪਿਆਰ ਆ। ਤੁਸੀਂ ਵੇਖੋ ਵੀ ਜਿੱਥੇ ਮੈਂ ਜਾਂਦਾ ਉੱਥੇ ਹਜ਼ਾਰਾਂ ਦੀ ਗਿਣਤੀ 'ਚ ਲੋਕ ਆਉਂਦੇ ਨੇ, ਪਿਆਰ ਕਰਦੇ ਨੇ, ਚਾਹੇ ਕੋਈ ਵੀ ਵਾਰਡ ਆ। ਸੋ ਅੱਜ ਮੈਂ ਰੂਪਨਗਰ 'ਚ ਆਇਆ, ਤੁਸੀਂ ਲੋਕਾਂ ਦਾ ਪਿਆਰ ਵੇਖ ਲਓ, ਮੇਰੇ ਸਾਰੇ ਪਰਿਵਾਰ ਦੇ ਮੈਂਬਰ ਹੀ ਨੇ ਸਾਰੇ।
ਸਾਹਿਬ, ਸ਼ਹਿਰ ਵਾਸੀਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਵੇਖੋ, ਮੈਂ ਤੇ ਇੱਕੋ ਗੱਲ ਕਹਾਂਗਾ ਕਿ ਸਾਡੇ 85 ਵਾਰਡਾਂ ਨੇ ਹਰ ਵਾਰਡ 'ਚ ਕਾਂਗਰਸ ਪਾਰਟੀ ਦੀ ਮਦਦ ਕਰਕੇ, ਕਿਉਂਕਿ ਇਹਨਾਂ ਨੇ ਕਾਂਗਰਸ ਪਾਰਟੀ ਦੇ ਕੰਮਾਂ ਨੂੰ ਵੇਖਿਆ, ਮੇਰੇ ਕੰਮਾਂ ਨੂੰ ਵੇਖਿਆ, ਸਾਡੇ ਸਾਥੀਆਂ ਦੇ ਕੰਮਾਂ ਨੂੰ ਵੇਖਿਆ। ਸੋ ਸਾਡੇ ਕੰਮ ਵੇਖ ਕੇ ਕਾਂਗਰਸ ਪਾਰਟੀ ਦਾ ਸਾਥ ਦੇਣ। ਸੋ ਕੋਈ ਮੁਸ਼ਕਲ ਨਹੀਂ ਆਉਣ ਦਿਆਂਗੇ ਇਲਾਕਿਆਂ 'ਚ।
ਚੋਣਾਂ ਪਹਿਲਾਂ ਹੀ ਲੇਟ ਕਰਵਾਈਆਂ, ਉਸ ਤੋਂ ਬਾਅਦ ਜੇ ਸਮਾਂ ਦਿੱਤਾ ਗਿਆ ਤਾਂ ਬਹੁਤ ਘੱਟ ਦਿੱਤਾ ਗਿਆ।
ਚਲੋ ਕੋਈ ਨਹੀਂ ਜੀ, ਲੋਕਾਂ ਨੇ ਹੁਣ ਫੈਸਲਾ ਕਰਨਾ। ਸਮਾਂ ਤਾਂ ਬਿਲਕੁਲ ਘੱਟ ਦਿੱਤਾ ਇਹਨਾਂ, ਪਰ ਕੋਈ ਗੱਲ ਨਹੀਂ, ਸਭ ਠੀਕ ਹੋਏਗਾ।
ਕਰੀਏ। ਵਿਕਾਸ ਜੀ, 52 ਨੰਬਰ ਵਿੱਚ ਭਰਵਾਂ ਹੁੰਗਾਰਾ ਮਿਲਿਆ, ਕੀ ਕਹਿਣਾ ਚਾਹੋਗੇ?
ਸੋ ਮੈਂ ਪਹਿਲੋਂ ਤੇ ਵਾਰਡ ਨੰਬਰ 52 ਵਾਲੇ ਸਾਰੇ ਆਪਣੇ ਸਤਿਕਾਰਯੋਗ ਬਜ਼ੁਰਗਾਂ ਦਾ, ਆਪਣੇ ਭਰਾਵਾਂ ਦਾ, ਭੈਣਾਂ ਦਾ, ਮਾਵਾਂ ਦਾ, ਸਾਰਿਆਂ ਦਾ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਵੀ ਕਰਦਾ ਹਾਂ। ਔਰ ਉਸ ਦੇ ਨਾਲ ਨਾਲ ਇੱਕ ਗੱਲ ਕਹਿਣਾ ਚਾਹੁੰਦਾ ਕਿ ਸਿਰਫ ਵਾਰਡ ਨੰਬਰ 52 ਹੀ ਨਹੀਂ, ਜਿੱਥੋਂ ਮੈਂ ਇਲੈਕਸ਼ਨ ਲੜ ਰਿਹਾ, ਪੂਰੇ ਅੰਮ੍ਰਿਤਸਰ ਦੀ 85 ਵਾਰਡਾਂ 'ਚ ਕਾਂਗਰਸ ਪਾਰਟੀ ਦੇ ਜਿੰਨੇ ਵੀ ਉਮੀਦਵਾਰ ਹੈ, ਉਹਨਾਂ ਨੂੰ ਬਹੁਤ ਵਧੀਆ ਹੁੰਗਾਰਾ ਔਰ ਲੋਕੀ ਵਨ ਸਾਈਡਡ, ਮੈਂ ਸਮਝਦਾ, ਜਿਹੜੀ ਅੰਮ੍ਰਿਤਸਰ 'ਚ ਕਾਰਪੋਰੇਸ਼ਨ ਦੀ ਸਾਡੀ ਕਾਂਗਰਸ ਦੀ ਹਾਊਸ ਬਣਨ ਜਾ ਰਿਹਾ ਹੈ ਔਰ ਸਾਰਿਆਂ ਨੂੰ ਬੜਾ ਵਧੀਆ ਸਮਰਥਨ ਕਾਂਗਰਸ ਪਾਰਟੀ ਨੂੰ ਬਹੁਤ ਵਧੀਆ ਮਿਲ ਰਿਹਾ ਹੈ।
ਜਦੋਂ ਅਸੀਂ ਲੋਕਾਂ ਦੇ ਵਿੱਚ ਜਾਂਦੇ ਹਾਂ ਤਾਂ ਲੋਕ ਕਹਿੰਦੇ ਨੇ ਇਸ ਵਾਰ ਅੰਮ੍ਰਿਤਸਰ ਦਾ ਜਿਹੜਾ ਮੇਅਰ ਵਿਕਾਸ ਜੀ ਨੇ।
ਮੈਂ ਕਦੀ ਨਹੀਂ ਕਿਹਾ, ਲੋਕੀ ਕਹਿਣ, ਲੋਕਾਂ ਦਾ ਦੇਖੋ ਪਿਆਰ ਹੈ, ਪਰ ਮੈਂ ਇੱਕ ਗੱਲ ਕਹਾਂਗਾ, ਮੇਰੇ ਤੋਂ ਸੀਨੀਅਰ ਵੀ ਬਹੁਤ ਨੇ, ਜੋ ਪਾਰਟੀ ਹਾਈ ਕਮਾਂਡ ਹੁਕਮ ਕਰੇਗੀ ਉਹ ਕਰਾਂਗੇ, ਪਰ ਮੈਂ ਕਦੀ ਮੇਅਰ ਦੀ ਦਾਅਵੇਦਾਰੀ ਨਹੀਂ। ਹਾਲੇ ਕਾਉਂਸਲਰ, ਮੈਂ ਤਾਂ ਸੈਕਿੰਡ ਟਾਈਮ ਕਾਉਂਸਲਰ ਬਣਿਆ। ਕਈ ਕਾਉਂਸਲਰ ਜਿਨ੍ਹਾਂ ਨੂੰ ਪਾਰਟੀ ਨੇ ਟਿਕਟ ਦਿੱਤੀ, ਉਹ ਪੰਜ ਪੰਜ ਛੇ ਛੇ ਵਾਰੀ ਇਲੈਕਸ਼ਨ ਲੜ ਚੁੱਕੇ ਔਰ ਜਿੱਤ ਚੁੱਕੇ ਨੇ। ਜਿਹਨੂੰ ਪਾਰਟੀ ਹਾਈ ਕਮਾਂਡ ਜਿਹਦੇ ਤੇ ਹੱਥ ਰੱਖੇਗੀ, ਜਿਹਨੂੰ ਆਸ਼ੀਰਵਾਦ ਦੇਗੀ, ਅਸੀਂ ਉਹਨੂੰ ਮੇਅਰ ਬਣਾਵਾਂਗੇ।
ਜੇ ਗੱਲ ਕਰੀਏ ਤਾਂ ਸਮਾਂ ਬਹੁਤ ਘੱਟ ਮਿਲਿਆ ਸੀ, ਕੀ ਲੱਗਦਾ ਸੀ ਕਿ ਉਹਨਾਂ ਨੂੰ ਲਾਈਟਸ ਵੀ ਅਸੀਂ ਸ਼ਾਇਦ ਨਹੀਂ ਕੱਢ ਪਾਵਾਂਗੇ?
ਦੇਖੋ, ਕੋਈ ਇਦਾਂ ਦੀ ਦਿੱਕਤ ਨਹੀਂ। ਸਮਾਂ ਕਾਉਂਸਲਰ ਇਲੈਕਸ਼ਨ ਬਹੁਤ ਛੋਟੀ ਹੁੰਦੀ ਹੈ ਔਰ ਪਰਸਨਲ ਰਿਲੇਸ਼ਨ ਦੀ ਇਲੈਕਸ਼ਨ ਹੁੰਦੀ ਹੈ, ਉਹਦੇ ਵਾਸਤੇ 10 ਦਿਨ ਦਾ ਟਾਈਮ ਬਹੁਤ ਹੁੰਦਾ ਹੈ। ਜਿੰਨੇ ਤਿਆਰੀ ਕੀਤੀ ਉਹਦੇ ਵਾਸਤੇ 10 ਦਿਨ ਵੀ ਬਹੁਤ ਹੈ। ਜਿੰਨੇ ਤਿਆਰੀ ਨਹੀਂ ਕੀਤੀ, ਜਿਹੜੇ ਲੋਕਾਂ ਵਿੱਚ ਨਹੀਂ ਰਹੇ, ਜਿਹੜੇ ਲੋਕਾਂ ਦੇ ਦੁੱਖ ਸੁੱਖ 'ਚ ਨਹੀਂ ਗਏ, ਉਹਨਾਂ ਵਾਸਤੇ 2 ਮਹੀਨੇ ਵੀ ਥੋੜ੍ਹੇ ਨੇ ਤੇ ਜਿਨ੍ਹਾਂ ਨੇ ਲੋਕਾਂ ਦੇ ਵਿੱਚ ਰਹੇ ਨੇ, ਉਹਨਾਂ ਵਾਸਤੇ 10 ਦਿਨ ਬਹੁਤ ਜ਼ਿਆਦਾ ਨੇ। ਸਾਨੂੰ ਕੋਈ ਇਦਾਂ ਦੀ ਟਾਈਮ ਦੀ ਕੋਈ ਮੁਸ਼ਕਲ ਨਹੀਂ, ਤੁਹਾਡੇ ਸਾਹਮਣੇ ਹੈ। ਇੱਕ ਸੋਨੀ ਸਾਹਿਬ ਦਾ ਆਉਣ ਦਾ ਪਤਾ ਲੱਗਾ ਤੇ ਸਾਰੀ ਵਾਰਡ ਦੇ ਮੇਨ ਮੇਨ ਬੰਦੇ, ਸਾਡੀ ਵਾਰਡ ਦੀ ਕਰੀਮ ਸਾਰੀ ਇਕੱਠੀ ਹੋਈ ਹੈ। ਦੋ ਬੂਥਾਂ ਦੀ ਹੋਈ ਸਿਰਫ, ਅੱਜ ਦੋ ਬੂਥਾਂ ਦੀ ਹੋਈ ਹੈ। ਸੋ ਮੈਂ ਮੀਡੀਆ ਰਾਹੀਂ ਤੁਹਾਡੇ ਥਰੂ ਇੱਕ ਜ਼ਰੂਰ ਰਿਕੁਐਸਟ ਕਰਾਂਗਾ ਕਿ ਸਾਰਿਆਂ ਨੂੰ ਕਿ ਕਾਂਗਰਸ ਪਾਰਟੀ ਦਾ ਸਾਥ ਦਿਓ। ਕਾਂਗਰਸ ਪਾਰਟੀ ਉਹ ਪਾਰਟੀ ਹੈ ਜਿਹੜਾ ਹਰ ਵਰਗ ਨੂੰ ਨਾਲ ਲੈ ਕੇ ਚੱਲਦੀ ਹੈ, ਚਾਹੇ ਕੋਈ ਗਰੀਬ ਹੈ, ਚਾਹੇ ਕੋਈ ਅਮੀਰ ਹੈ, ਚਾਹੇ ਕੋਈ ਵਪਾਰੀ ਹੈ, ਚਾਹੇ ਕੋਈ ਦਿਹਾੜੀਦਾਰ ਹੈ। ਔਰ ਜਦੋਂ ਜਦੋਂ ਵੀ ਕਾਰਪੋਰੇਸ਼ਨ 'ਚ ਸਾਡੀ ਕਾਂਗਰਸ ਦੇ ਕੌਂਸਲਰ ਬਣੇ ਨੇ, ਸਾਡੀ ਪੰਜਾਬ 'ਚ ਕਾਂਗਰਸ ਦੀ ਸਰਕਾਰ ਬਣੀ ਹੈ, ਸਾਡੇ ਪੰਜਾਬ ਨੇ ਤਰੱਕੀ ਕੀਤੀ ਹੈ, ਸਾਡੇ ਇਸ ਗੁਰੂ ਦੀ ਨਗਰੀ ਦੀ ਡਿਵੈਲਪਮੈਂਟ ਹੋਈ ਹੈ। ਔਰ ਅੱਜ ਆਮ ਆਦਮੀ ਪਾਰਟੀ ਦੀ 3 ਸਾਲਾਂ ਤੋਂ ਸਰਕਾਰ ਹੈ, ਜੋ ਹਾਲ ਹੈ, ਇਹਨਾਂ ਕੋਲ ਤਾਂ ਕੂੜਾ ਨਹੀਂ ਚੁਕਾਇਆ ਗਿਆ, ਇਹਨਾਂ ਕੋਲ ਤਾਂ ਕੋਈ ਲਾਈਟਾਂ ਨਹੀਂ ਜਗਾਈਆਂ ਗਈਆਂ, ਇਹਨਾਂ ਕੋਲ ਸਾਫ਼ ਪਾਣੀ ਲੋਕਾਂ ਨੂੰ ਨਹੀਂ ਦਿੱਤਾ ਗਿਆ। ਇਹਨਾਂ ਨੇ ਹੋਰ ਕਿਸੇ ਨਾਲ ਕੀ ਕਰਨਾ ਹੈ? ਵਾਅਦੇ ਤੇ ਇਹਨਾਂ ਨੇ ਬਹੁਤ ਕਰ ਲਏ, ਲੋਕੀ ਜਵਾਬ ਦੇਣਗੇ ਇਹਨਾਂ ਨੂੰ। ਜਿੱਦਾਂ ਮੈਂਬਰ ਪਾਰਲੀਮੈਂਟ ਦੇ ਇਲੈਕਸ਼ਨ 'ਚ ਦਿੱਤਾ, ਇਹਨਾਂ ਦੀ ਜ਼ਮਾਨਤਾਂ ਜ਼ਬਤ ਹੋਣਗੀਆਂ ਆਮ ਆਦਮੀ ਪਾਰਟੀ ਦੀਆਂ, ਔਰ ਮੈਨੂੰ ਲੱਗਦਾ ਬੀਜੇਪੀ ਦੀ ਵੀ 40 ਤੋਂ 45 ਸੀਟਾਂ ਤੇ ਜ਼ਮਾਨਤਾਂ ਜ਼ਬਤ ਹੋਣਗੀਆਂ।
ਜੇ ਵਾਰਡ ਦੀ ਗੱਲ ਕਰੀਏ, ਵਾਰਡਾਂ ਵਿੱਚ ਪਾਣੀ ਤਾਂ ਹੈ ਨਹੀਂ, ਪਰ ਟੂਟੀਆਂ ਲਵਾਈ ਜਾ ਰਹੀਆਂ।
ਟੂਟੀਆਂ ਕਾਹਦੀਆਂ ਟੂਟੀਆਂ ਨੇ? ਪਾਣੀ ਚਾਲੂ ਅਸੀਂ ਕਰਾ ਕੇ ਦਿਆਂਗੇ। ਜੇ ਟੂਟੀਆਂ ਲਵਾਤੀਆਂ ਤੇ ਟੂਟੀਆਂ 'ਚ ਪਾਣੀ ਦਾ ਕੰਮ, ਜੇ ਟੂਟੀਆਂ ਦਾ ਫਾਇਦਾ ਤਦ ਹੀ ਜੇ ਘੁਮਾਓ ਤੇ ਪਾਣੀ ਆਵੇ, ਤੇ ਉਹਦਾ ਟੂਟੀ ਦਾ ਕੀ ਫਾਇਦਾ? ਟੂਟੀ ਵੀ ਚਲਾਵਾਂਗੇ, ਪਾਣੀ ਵੀ ਆਏਗਾ, ਲਾਈਟਾਂ ਵੀ ਲਾਵਾਂਗੇ, ਸਫਾਈ ਵੀ ਕਰਾਵਾਂਗੇ ਔਰ ਕਿਸੇ ਤਰੀਕੇ ਦੀ ਵੀ ਤੇ ਸਾਡੀ ਡਿਊਟੀ ਬਣਦੀ ਹੈ, ਕੋਈ ਅਹਿਸਾਨ ਨਹੀਂ ਅਸੀਂ ਲੋਕਾਂ ਤੇ ਕਰਨਾ। ਜੇ ਲੋਕੀ ਸਾਨੂੰ ਵੋਟਾਂ ਪਾਉਂਦੇ ਨੇ, ਲੋਕੀ ਸਾਨੂੰ ਇੰਨਾ ਪਿਆਰ ਕਰਦੇ ਨੇ, ਤੇ ਸਾਡਾ ਫਰਜ਼ ਵੀ ਬਣਦਾ ਹੈ ਕਿ ਉਹਨਾਂ ਦੀ ਸੇਵਾ ਕਰੀਏ, ਉਹਨਾਂ ਦੇ ਵਿੱਚ ਰਹੀਏ, ਉਹਨਾਂ ਦੇ ਦੁੱਖ ਸੁੱਖ ਦੇ ਭਾਈਵਾਲ ਬਣੀਏ, ਉਹਨਾਂ ਦੇ ਜੋ ਉਹਨਾਂ ਦੀ ਉਮੀਦ ਹੋਈ ਉਹ ਤੇ ਖਰੇ ਉਤਰਾਂਗੇ, ਸਾਰੇ ਮਿਲ ਕੇ ਖਰੇ ਉਤਰਾਂਗੇ। ਧੰਨਵਾਦ, ਜੈ ਹਿੰਦ।